ਜੈ ਭੀਮ ਸਾਥੀਓ, ਮੈਂ ਦਰਸ਼ਨ ਸਿੰਘ ਕਾਂਗੜਾ, ਕੌਮੀ ਪ੍ਰਧਾਨ ਭਾਰਤੀ ਅੰਬੇਡਕਰ ਮਿਸ਼ਨ ਭਾਰਤ, ਜੋ ਪਿਛਲੇ ਦਿਨੀ ਪੰਜਾਬ ਸਰਕਾਰ ਵੱਲੋਂ ਆਸ਼ਾ ਵਰਕਰਾਂ ਨੂੰ ਲੈ ਕੇ ਇੱਕ ਜਿਹੜਾ ਇੱਕ ਫੈਸਲਾ ਦਿੱਤਾ ਗਿਆ ਹੈ, ਜਿਸ ਦੇ ਵਿੱਚ ਅਠਵੰਜਾ ਸਾਲ ਦੀ ਉਮਰ ਦੇ ਵਿੱਚ ਜਿਹੜੀਆਂ ਸਾਡੀ ਆਸ਼ਾ ਵਰਕਰ ਭੈਣਾਂ ਨੇ, ਇਹਨਾਂ ਨੂੰ ਸੇਵਾ ਮੁਕਤ ਕਰਨ ਦਾ ਜਿਹੜਾ ਫੈਸਲਾ ਆਇਆ ਹੈ, ਮੈਂ ਉਸ ਫੈਸਲੇ ਦੀ ਭਾਰਤੀ ਅੰਬੇਡਕਰ ਭਾਰਤ ਵੱਲੋਂ ਜ਼ੋਰਦਾਰ ਨਿੰਦਾ ਕਰਦਾ ਹਾਂ, ਵਿਰੋਧ ਕਰਦਾ ਹਾਂ, ਕਿਉਂਕਿ ਸਾਡੀਆਂ ਇਹ ਭੈਣਾਂ ਪੰਜਾਬ ਸਰਕਾਰ ਦੀਆਂ ਪੱਕੀਆਂ ਮੁਲਾਜ਼ਮ ਨਹੀਂ ਹੈਗੀਆਂ। ਇਹਨਾਂ ਉੱਪਰ ਕਿਸੇ ਵੀ ਤਰ੍ਹਾਂ ਦੇ ਜਿਹੜੇ ਇਹ ਸੇਵਾ ਨਿਯਮ ਨੇ ਉਹ ਲਾਗੂ ਨਹੀਂ ਹੁੰਦੇ। ਇਹ ਸਾਡੀਆਂ ਭੈਣਾਂ ਇੱਕ ਮਾਨ ਭੱਤਾ ਵਰਕਰ ਵਜੋਂ ਜਿਹੜੀਆਂ ਇਹ ਕੰਮ ਕਰਦੀਆਂ ਨੇ, ਬੜੀ ਮਿਹਨਤ ਕਰਦੀਆਂ ਨੇ। ਇਹਨਾਂ ਤੋਂ, ਆਸ਼ਾ ਵਰਕਰਾਂ ਤੋਂ ਜਿਹੜੇ ਹੈ ਹਰ ਤਰ੍ਹਾਂ ਦੇ ਜਿਹੜੀ ਸਰਕਾਰ ਕੰਮ ਲੈਂਦੀ ਹੈ, ਪਰ ਬੜੀ ਤਕਲੀਫ ਹੁੰਦੀ ਹੈ ਮਨ ਨੂੰ ਜਦੋਂ ਸੋਲਾਂ ਸਤਾਰਾਂ ਸਾਲ ਦੇ ਇਹ ਲਾ ਕੇ ਦੇਖੋ ਸੇਵਾ ਕਰਕੇ ਆਪਣੇ ਘਰ ਗਈਆਂ ਨੇ, ਅਠਵੰਜਾ ਸਾਲ ਦੀ ਉਮਰ ਜਿਹੜੀ ਪਾਰ ਕਰਕੇ ਤਾਂ ਖਾਲੀ ਹੱਥ ਗਈਆਂ ਨੇ। ਬੜੀ ਤਕਲੀਫ ਹੋਈ ਹੈ ਮਨ ਨੂੰ, ਆਪਣੇ ਵੀ ਉਹਨਾਂ ਦੇ ਤੇ ਪਰਿਵਾਰ ਦੇ ਮਨ ਨੂੰ। ਮੈਂ ਪੰਜਾਬ ਸਰਕਾਰ ਤੋਂ ਇਹ ਵੀ ਮੰਗ ਕਰਦਾ, ਜਿਹੜੀਆਂ ਸਾਡੀਆਂ ਭੈਣਾਂ ਨੂੰ ਇਹਨਾਂ ਨੇ ਜਬਰਨ ਸੇਵਾ ਮੁਕਤ ਕੀਤਾ ਅਠਵੰਜਾ ਸਾਲ ਦੀ ਉਮਰ ਦੇ ਵਿੱਚ ਜਿਹੜੀਆਂ, ਉਹਨਾਂ ਨੂੰ ਘੱਟੋ ਘੱਟ ਦਸ ਦਸ ਲੱਖ ਰੁਪਏ ਜਿਹੜਾ ਉਹਨਾਂ ਨੂੰ ਦੇਵੇ, ਤਾਂ ਕਿ ਜਾ ਕੇ ਉਹ ਜਿਹੜਾ ਇਹ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਸਕਣ, ਆਪਣੇ ਬੁਢਾਪੇ ਦਾ ਸਹਾਰਾ ਬਣ ਸਕਣ। ਇੱਕ ਵਾਰ ਫੇਰ ਤੋਂ ਭਾਰਤੀ ਅੰਬੇਡਕਰ ਮਿਸ਼ਨ ਭਾਰਤ ਵੱਲੋਂ ਇਸ ਫੈਸਲੇ ਦੀ ਪੰਜਾਬ ਸਰਕਾਰ ਦੀ ਜ਼ੋਰਦਾਰ ਨਿੰਦਾ ਕਰਦੇ ਹਾਂ। ਮੈਂ ਆਪਣੀਆਂ ਇਹਨਾਂ ਭੈਣਾਂ ਦਾ, ਆਸ਼ਾ ਵਰਕਰਾਂ ਦਾ ਹਰ ਪੱਖੋਂ ਭਾਰਤੀ ਅੰਬੇਡਕਰ ਮਿਸ਼ਨ ਵੱਲੋਂ ਪੂਰਨ ਤੌਰ ਤੇ ਸਮਰਥਨ ਕਰਦਾ ਹਾਂ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।